ਜੇ ਤੁਸੀਂ ਆਪਣੀ KCC limit ਦਾ ਵਿਆਜ ਨਹੀਂ ਭਰਿਆ ਤੇ ਤੁਸੀਂ ਡਿਫਾਲਟਰ ਹੋ ਗਏ ਹੋ, ਤਾਂ ਹੁਣ ਤੁਹਾਡੇ ਨਾਲ ਕੀ ਕੁਛ ਹੋਵੇਗਾ ਜਾਂ ਬੈਂਕ ਤੁਹਾਡੇ ਨਾਲ ਹੁਣ ਕੀ ਕੁਛ ਕਰ ਸਕਦਾ ਜਾਂ ਤੁਹਾਡੇ ਰਾਈਟਸ ਕੀ ਨੇ, ਇਸ ਵੀਡੀਓ 'ਚ ਆਪਾਂ ਡਿਸਕਸ ਕਰਦੇ ਹਾਂ। ਜਿਹੜੇ ਆਪਾਂ ਲੋਨ ਡਿਫਾਲਟਰ ਬੰਦੇ ਹੋ ਜਾਂਦੇ ਨੇ, ਇਸ ਲੋਨਾਂ ਨੂੰ ਆਪਾਂ ਦੋ ਕੈਟਾਗਰੀ ਵਿੱਚ ਡਿਵਾਈਡ ਕਰਦੇ ਹਾਂ। ਇੱਕ ਲੋਨ ਹੋ ਗਏ ਸਿਕਿਉਰਡ ਲੋਨ, ਇੱਕ ਲੋਨ ਹੋ ਗਏ ਅਨਸਿਕਿਉਰਡ ਲੋਨ। ਇੱਥੇ ਹੁਣ ਤੁਸੀਂ ਮੈਨੂੰ ਆਖੋਗੇ ਜੀ ਕਿਹੋ ਜਿਹੀਆਂ ਗੱਲਾਂ ਮੁੰਡਾ ਕਰਦਾ ਪਿਆ ਕਿ ਜਿਹੜੇ ਲੋਨ ਹੁੰਦੇ ਆ, ਲੋਨ ਤਾਂ ਕਈ ਤਰ੍ਹਾਂ ਦੇ ਹੁੰਦੇ ਆ, ਕੋਈ ਹਾਊਸਿੰਗ ਲੋਨ ਹੋ ਗਿਆ, ਕੋਈ ਪਰਸਨਲ ਲੋਨ ਹੋ ਗਿਆ ਜਾਂ ਕੋਈ ਫਾਈਨਾਂਸ ਕੋਈ ਹੋਰ ਲੋਨ ਹੋ ਗਿਆ। ਇਹ ਦੋ ਹੀ ਲੋਨ ਕਿਉਂ? ਕਿਉਂਕਿ ਜਿਹੜੀ ਮੋਸਟਲੀ ਜਿਹੜੀ ਕੈਟਾਗਰੀ ਬਣਦੀ ਹੈ, ਇਹ ਸਾਰੇ ਇਹਨਾਂ ਦੋ ਲੋਨ ਜਿਹੜੇ ਹੁੰਦੇ ਆ, ਇਹਨਾਂ ਵਿੱਚ ਹੀ ਰਿਕਵਰ ਹੋ ਜਾਣਗੇ ਤੁਹਾਡੇ ਸਾਰੇ ਜਿਹੜੇ ਜਵਾਬ ਤੇ ਉਹਦੇ ਆਨਸਰ ਦੇ ਇਸ ਦੋ ਪਾਰਟਾਂ 'ਚ ਹੀ ਰਿਕਵਰ ਹੋ ਜਾਣਗੇ। ਹੁਣ ਗੱਲਬਾਤ ਕਰਦੇ ਹਾਂ ਜੀ ਅਨਸਿਕਿਉਰਡ ਲੋਨ ਦੀ। ਅਨਸਿਕਿਉਰਡ ਲੋਨ ਪੰਜਾਬੀ ਵਿੱਚ ਮੈਂ ਤੁਹਾਨੂੰ ਦੱਸਾਂ ਕਿ ਅਸੁਰੱਖਿਅਤ ਲੋਨ, ਮਤਲਬ ਜਿਨ੍ਹਾਂ ਦੀ ਕੋਈ ਆਪਾਂ ਕੋਈ ਵੀ ਚੀਜ਼ ਬੈਂਕ ਨੂੰ ਆਪਾਂ ਗਿਰਵੀ ਨਹੀਂ ਦਿੱਤੀ ਹੋਈ, ਆਪਣਾ ਕੋਈ ਆਪਾਂ ਉਹਨਾਂ ਨੂੰ ਕੋਈ ਜ਼ਮੀਨ ਨਹੀਂ ਦਿੱਤੀ ਹੋਈ, ਆਪਣੇ ਅਨਸਿਕਿਉਰ ਲੋਨ ਮਤਲਬ ਬਿਨਾਂ ਜਮ੍ਹਾਂਬੰਦੀ ਗਿਰਦਾਵਰੀ ਤੋਂ ਜਾਂ ਕੋਈ ਬਿਨਾਂ ਚੀਜ਼ ਗਹਿਣੇ ਰੱਖੇ ਬੈਂਕ ਕੋਲੇ ਪਲੱਜ ਕੀਤੇ ਜਿਹੜੇ ਲੋਨ ਹੋਏ ਆ, ਉਹ ਅਨਸਿਕਿਉਰਡ ਲੋਨ ਦੀ ਕੈਟਾਗਰੀ 'ਚ ਆ ਜਾਂਦੇ ਹੈਗੇ ਆ। ਜਿਹੜੇ ਸਿਕਿਉਰਡ ਲੋਨ ਹੁੰਦੇ ਆ, ਸਿਕਿਉਰਡ ਲੋਨ ਉਹ ਹੁੰਦੇ ਆ ਕਿ ਜਿਹੜੀ ਚੀਜ਼ ਆਪਾਂ ਕੋਈ ਚੀਜ਼ ਗਹਿਣੇ ਰੱਖ ਕੇ, ਕੋਈ ਗਿਰਵੀ ਰੱਖ ਕੇ, ਮੰਨ ਕੇ ਚਲੋ ਆਪਾਂ ਆਪਦੀ ਜ਼ਮੀਨ ਦੀ ਜਮ੍ਹਾਂਬੰਦੀ ਗਿਰਦਾਵਰੀ ਬੈਂਕ ਦੇ ਨਾਮ ਲੀਗਲ ਚੜ੍ਹਾ ਕੇ ਜਾਂ ਕੋਈ ਆਪਾਂ ਕੋਈ ਆਪਦਾ ਕੋਈ ਹੋਰ ਸਾਜੋ ਸਮਾਨ ਜਿਹੜਾ ਆਪਣਾ ਹੁੰਦਾ, ਕੋਈ ਕਾਰ ਗੱਡੀ ਜਾਂ ਕੁਛ ਵੀ ਹੋ ਗਿਆ, ਟਰੈਕਟਰ ਟਰਾਲੀ ਹੋ ਗਿਆ, ਉਹਦੇ ਉੱਤੇ ਆਪਾਂ ਲੋਨ ਲੈਂਦੇ ਹਾਂ, ਉਹਨੂੰ ਕਹਿੰਦੇ ਆ ਸਿਕਿਉਰਡ ਲੋਨ, ਠੀਕ ਹੈ। ਅਨਸਿਕਿਉਰਡ ਲੋਨ ਦੇ ਵਿੱਚ ਜਿਹੜੇ ਕੋਈ ਹੋਇਆ ਕਿ ਬੈਂਕ ਤੁਹਾਡੀ ਕੋਈ ਵੀ ਚੀਜ਼ ਪਲੱਜ ਨਹੀਂ ਕਰਦਾ, ਬੈਂਕ ਤੁਹਾਨੂੰ ਸਿਰਫ ਇੱਕ ਟਰਸਟ ਦੇ ਤੌਰ 'ਤੇ ਕਿ ਇੱਕ ਵਿਸ਼ਵਾਸ ਪਾਤਰ ਦੇ ਤੌਰ 'ਤੇ ਤੁਹਾਡਾ ਲੋਨ ਕਰ ਦਿੰਦਾ, ਠੀਕ ਹੈ। ਪਰ ਜਿਹੜੇ ਅਨਸਿਕਿਉਰ ਲੋਨ ਹੁੰਦੇ ਆ, ਉਹਦੇ ਵਿੱਚ ਇੱਦਾਂ ਚੱਲੀ ਜਾਂਦਾ ਹੁੰਦਾ, ਪਰ ਜੇ ਸਿਕਿਉਰ ਲੋਨ ਹੁੰਦੇ ਆ, ਉਹਦੇ ਵਿੱਚ ਮੋਸਟਲੀ ਤੁਹਾਨੂੰ ਕੋਈ ਨਾ ਕੋਈ ਆਪਣੀ ਜਿਹੜੀ ਚੀਜ਼ ਹੈਗੀ ਆ, ਤੁਹਾਨੂੰ ਬੈਂਕ ਦੇ ਨਾਲ ਉਹ ਚੀਜ਼ ਦੇਣੀ ਪੈਂਦੀ ਹੈ ਬੈਂਕ ਨੂੰ, ਤਾਂ ਕਿ ਤੁਹਾਡੇ ਲੋਨ ਹੁੰਦੇ ਆ, ਠੀਕ ਹੈ। ਹੁਣ ਅਨਸਿਕਿਉਰਡ ਲੋਨ ਦੀ ਕੈਟਾਗਰੀ ਜਿਹੜੀ ਹੈਗੀ ਹੈ, ਮੈਂ ਤੁਹਾਡੇ ਨਾਲ ਗੱਲਬਾਤ ਡਿਸਕਸ ਕਰਨਾ ਕਿ ਅਨਸਿਕਿਉਰਡ ਜੋ ਲੋਨ ਹੁੰਦੇ ਆ, ਮੰਨ ਕੇ ਚੱਲੋ ਕਿ ਤੁਹਾਨੂੰ ਮੰਥਲੀ ਕਿਸ਼ਤਾਂ ਆਉਂਦੀਆਂ ਨੇ ਕਿਸੇ ਚੀਜ਼ ਦੀਆਂ, ਮਹੀਨੇ ਦੇ ਮਹੀਨੇ ਤੁਹਾਨੂੰ ਕਿਸ਼ਤ ਆਉਂਦੀ ਹੈ, ਤੁਸੀਂ ਕਿਸ਼ਤ ਭਰਨੀ ਹੈ ਆਪਦੇ ਮਹੀਨੇ। ਤੁਸੀਂ ਲੱਖ ਰੁਪਈਆ ਜਾਂ ਉਸ ਤੋਂ ਜ਼ਿਆਦਾ ਦਾ ਲੋਨ ਲਿਆ, ਤੁਸੀਂ ਆਏ ਮਹੀਨੇ ਦੀ ਕਿਸ਼ਤ ਭਰਦੇ ਹੋ ਹੈਗੇ ਹੋ। ਜਿਹੜਾ ਇਹ ਲੋਨ ਹੁੰਦੇ ਆ, ਇਹ ਲੋਨ NPA ਕਦੋਂ ਹੁੰਦੇ ਆ, ਠੀਕ ਹੈ। ਇਸ ਲੋਨ ਨੂੰ ਜਿਹੜਾ NPA ਹੋਣ ਲਈ ਘੱਟੋ ਘੱਟ 90 ਦਿਨਾਂ ਦਾ ਟਾਈਮ ਪੀਰੀਅਡ ਚਾਹੀਦਾ ਹੁੰਦਾ। ਮਤਲਬ ਕਿ ਤੁਸੀਂ ਕਿਸ਼ਤ ਆਪਦੀ ਜੇ ਡਿਲੇ ਕਰਦੇ ਹੋ, ਬੈਂਕ ਤੁਹਾਨੂੰ ਤਿੰਨ ਪਾੜਾਂ ਵਿੱਚ ਰੱਖਦਾ, ਜਿਹਨੂੰ ਆਪਾਂ ਕਹਿੰਦੇ ਹਾਂ 0 ਤੋਂ ਲੈ ਕੇ 30 ਦਿਨ, 30 ਦਿਨ ਤੋਂ ਲੈ ਕੇ 60 ਦਿਨ ਤੇ 60 ਦਿਨ ਤੋਂ ਲੈ ਕੇ 90 ਦਿਨ। ਜਿਹਨੂੰ ਕਿ ਆਪਾਂ ਜਿਵੇਂ ਕਿ 30 ਦਿਨ ਤੋਂ ਲੈ ਕੇ, 0 ਤੋਂ ਲੈ ਕੇ 30 ਦਿਨਾਂ ਦੇ ਵਿੱਚ ਜੇ ਤੁਹਾਡੀ ਕਿਸ਼ਤ ਤੁਹਾਡੀ ਲੇਟ ਹੁੰਦੀ ਆ, ਤਾਂ ਇਹ ਬੈਂਕ ਦੇ SMA 0 ਦੀ ਲਿਸਟ ਵਿੱਚ ਆ ਜਾਂਦੇ ਆ। ਹੁਣ ਇੱਥੇ SMA 0 list ਦਾ ਨਾਮ ਕੀ ਹੈਗਾ ਕਿ SMA ਦਾ ਮਤਲਬ ਹੈਗਾ ਸਪੈਸ਼ਲ ਮੈਂਸ਼ਨ ਅਕਾਊਂਟ, ਜਿਹਨੂੰ ਕਿ ਬੈਂਕ ਕੀ ਹੈਗਾ ਕਿ ਉਹਨਾਂ ਦੀ ਲਿਸਟ ਵਿੱਚ ਨਾਮ ਤੁਹਾਡਾ ਆ ਜਾਂਦਾ ਕਿ ਤੁਸੀਂ ਆਪ ਜਿਹੜੀ ਕਿਸ਼ਤ ਹੈਗੀ ਹੈ 0 ਤੋਂ ਲੈ ਕੇ 30 ਦਿਨਾਂ ਦੇ ਵਿੱਚ ਵਿੱਚ ਤੁਸੀਂ ਭਰਨੀ ਹੈਗੀ ਹੈ। ਬੈਂਕ ਵੱਲੋਂ ਤੁਹਾਨੂੰ ਇੱਕ ਦੋ ਕਾਲਾਂ ਆਉਂਦੀਆਂ ਨੇ, ਬੈਂਕ ਤੁਹਾਨੂੰ ਸਪੈਸ਼ਲੀ ਮੈਂਸ਼ਨ ਕਰਨ ਲੱਗ ਜਾਂਦਾ ਕਿ ਬਈ ਜਿਹੜੀ ਤੁਹਾਡੀ ਕਿਸ਼ਤ ਹੈਗੀ ਹੈ, ਤੁਸੀਂ 0 ਤੋਂ ਲੈ ਕੇ 30 ਦਿਨ ਤੁਹਾਡੇ ਲੇਟ ਹੋ ਚੁੱਕੇ ਆ, ਤੁਸੀਂ ਇਸ ਨੂੰ ਭਰੋ। ਜੇ ਤੁਸੀਂ 30 ਦਿਨਾਂ ਤੋਂ ਬਾਅਦ ਵੀ ਕਿਸ਼ਤ ਨਹੀਂ ਭਰਦੇ, ਤਾਂ ਤੁਸੀਂ 30 ਦਿਨਾਂ ਤੋਂ ਲੈ ਕੇ 60 ਦਿਨਾਂ ਦੇ ਟਾਈਮ ਪੀਰੀਅਡ, ਮਤਲਬ ਕਿ ਇੱਕ ਮਹੀਨੇ ਤੋਂ ਲੈ ਕੇ ਦੂਜਾ ਮਹੀਨਾ, ਯਾਨੀ ਕਿ 60 ਦਿਨਾਂ ਦੇ ਟਾਈਮ ਪੀਰੀਅਡ ਵਿੱਚ ਤੁਸੀਂ ਆ ਜਾਂਦੇ ਹੋ, ਜਿਹਨੂੰ ਕਿ SMA 1 ਕਹਿੰਦੇ, ਸਪੈਸ਼ਲ ਮੈਂਸ਼ਨ ਅਕਾਊਂਟ 1, ਜਿਹੜਾ ਕਿ ਲਿਸਟ ਵਿੱਚ ਤੁਹਾਡਾ ਨਾਮ ਆ ਜਾਂਦਾ। ਹੁਣ ਇੱਥੇ ਕੀ ਹੋਣਾ ਕਿ ਇੱਥੇ ਜਿਹੜਾ ਤੁਹਾਡੇ ਜਿਹੜਾ ਅਕਾਊਂਟ ਹੁੰਦਾ, ਜਿਹੜਾ ਕਿ ਤੁਸੀਂ ਕਿਸ਼ਤ ਨਹੀਂ ਭਰੀ, ਇਹ ਤਾਂ 30 ਦਿਨ ਟੱਪ ਗਏ, ਤੇ ਦੂਜਾ ਉਹਨੂੰ 60 ਦਿਨ ਕੰਪਲੀਟ ਹੋਣ ਨੂੰ ਆਏ ਨੇ। ਬੈਂਕ ਦੀ ਨਜ਼ਰ ਵਿੱਚ ਤੇ RBI ਦੀ ਨਜ਼ਰ ਵਿੱਚ ਤੁਹਾਡਾ ਜਿਹੜਾ ਇਹ ਅਕਾਊਂਟ, ਜਿਹੜਾ ਕਿ ਕਿਸ਼ਤ ਦਾ ਅਕਾਊਂਟ ਸੀਗਾ ਤੁਹਾਡਾ, ਇਹ ਆ ਜਾਂਦਾ। ਜਿਹੜਾ ਤੁਹਾਡਾ ਸਿਬਲ ਸਕੋਰ ਹੁੰਦਾ, ਉਹ ਸਲੋਲੀ ਅਪ ਡਾਊਨ ਹੋਣ ਲੱਗ ਜਾਂਦਾ। ਕਿੱਥੇ ਤੁਹਾਡਾ ਸਿਬਲ ਸਕੋਰ 750 ਸੀਗਾ, ਉਹ 750 ਤੋਂ ਨੀਚੇ ਖਿਸਕਣ ਲੱਗ ਜਾਂਦਾ ਤੇ RBI ਨਜ਼ਰ ਵਿੱਚ ਤੁਸੀਂ ਆ ਜਾਂਦੇ ਹੈਗੇ ਹੋ। ਇੱਥੇ ਵੀ ਬੈਂਕ ਵੱਲੋਂ ਤੁਹਾਨੂੰ ਨਿੱਤ ਕੋਈ ਨਾ ਕੋਈ ਕਾਲ ਆਉਂਦੀਆਂ ਰਹਿਣਗੀਆਂ ਕਿ ਵੀ ਤੁਹਾਡੀ ਕਿਸ਼ਤ ਭਰੋ ਆਪਦੀ, ਤਾਂ ਕਿ ਤੁਹਾਡਾ ਖਾਤਾ NPA ਹੋਣ ਤੋਂ ਬਚਾਇਆ ਜਾ ਸਕੇ। ਹੁਣ ਮੰਨ ਕੇ ਚੱਲੋ ਜੇ ਤੁਸੀਂ 60 ਦਿਨਾਂ ਤੋਂ ਬਾਅਦ ਵੀ, 60 ਦਿਨਾਂ ਤੋਂ ਲੈ ਕੇ 90 ਦਿਨਾਂ ਦੇ ਵਿਚਕਾਰ ਜੇ ਤੁਸੀਂ ਤੀਜੇ ਮਹੀਨੇ, ਮਤਲਬ 3 ਮਹੀਨਾ ਤੁਹਾਨੂੰ ਹੋ ਜਾਂਦੇ ਆ, ਤੁਸੀਂ ਲੋਨ ਨਹੀਂ ਭਰਿਆ, ਤਾਂ ਤੁਹਾਨੂੰ ਰਿਕਵਰੀ ਏਜੰਟਾਂ ਵੱਲੋਂ ਦਿਨ ਵਿੱਚ ਘੱਟੋ ਘੱਟ 10 ਵਾਰੀ ਫੋਨ ਆਉਣਗੇ, ਠੀਕ ਹੈ। 10 ਵਾਰੀ ਤੁਹਾਨੂੰ ਫੋਨ ਕਰਨਗੇ ਕਿ ਤੁਸੀਂ ਆਪਦੀ ਕਿਸ਼ਤ ਭਰੋ ਵੀ ਤੁਹਾਡਾ ਖਾਤਾ NPA ਹੋਣ ਵਾਲਾ। ਆਫਟਰ 90 ਦਿਨਾਂ ਬਾਅਦ, NPA ਹੋਣ ਨੂੰ 90 ਦਿਨਾਂ ਬਾਅਦ ਜਿਹੜਾ ਤੁਹਾਡਾ ਖਾਤਾ ਹੈਗਾ ਉਹ NPA ਹੋ ਜਾਂਦਾ, ਕਿ ਨਾਨ ਪਰਫੋਰਮਿੰਗ ਐਸੈਟਸ ਵਿੱਚ ਆ ਜਾਂਦਾ ਹੈਗਾ। ਹੁਣ ਇੱਥੋਂ ਜਿਹੜੇ ਤੁਹਾਡੀ ਫਾਈਲ ਹੁੰਦੀ ਹੈ, ਜਿਹੜੇ ਰਿਕਵਰੀ ਏਜੰਟ ਹੁੰਦੇ ਆ, ਤੁਹਾਡੀ ਫਾਈਲ ਹੁੰਦੀ ਹੈ ਉਹ ਰਿਕਵਰੀ ਏਜੰਟਾਂ ਦੇ ਕੋਲ ਚਲੀ ਜਾਂਦੀ ਹੈ। ਉਹ ਜਿਹੜੇ ਏਜੰਟ ਆ, ਜਿਹੜਾ ਕੋਈ ਲੋਨ ਰਿਕਵਰ, ਬੈਂਕ ਦਾ ਲੋਨ ਵਾਪਸ ਕਰਵਾਉਣ ਲਈ ਇੱਕ ਫੀਸ ਚਾਰਜਸ ਕਰਦੇ ਆ ਬੈਂਕ ਵੱਲੋਂ। ਬੈਂਕ ਵੱਲੋਂ ਜਿਹੜੀ ਫੀਸ ਚਾਰਜ ਕੀਤੀ, ਉਹਦਾ ਕਮਿਸ਼ਨ ਹੁੰਦਾ ਹੈ ਪਰ ਫਾਈਲ ਦਾ ਕਮਿਸ਼ਨ, ਉਹ ਘੱਟੋ ਘੱਟ 20-30% ਜਾਂ 50% ਤੱਕ ਵੀ ਹੋ ਸਕਦਾ ਕਮਿਸ਼ਨ ਦਾ, ਉਹ ਤੁਹਾਡੇ ਲੋਨ 'ਤੇ ਡਿਪੈਂਡ ਕਰਦਾ ਹੈ। ਹੁਣ ਗੱਲਬਾਤ ਕਰਦੇ ਹਾਂ ਕਿ ਜੇ ਤੁਸੀਂ ਡਿਫਾਲਟਰ ਹੋ ਗਏ ਹੋ, ਤੁਸੀਂ ਆਪਣੇ ਲੋਨ ਦੀ ਕਿਸ਼ਤ ਨਹੀਂ ਭਰ ਸਕੀ, ਜਿਹੜੀ ਕਿ ਅਨਸਿਕਿਉਰ ਲੋਨ ਦੀ ਕੈਟਾਗਰੀ ਸੀਗੇ, ਤੁਸੀਂ ਕਿਸ਼ਤ ਨਹੀਂ ਭਰ ਸਕੀ, ਤਾਂ ਇੱਥੇ ਕੀ ਪ੍ਰੋਸੈਸ ਹੋਏਗਾ? ਠੀਕ ਹੈ, ਤੁਸੀਂ 90 ਦਿਨ ਹੋ ਗਏ ਆਪਦੀ ਕਿਸ਼ਤ ਨਹੀਂ ਭਰੀ, ਤੁਸੀਂ ਡਿਫਾਲਟਰ ਹੋ ਗਏ ਹੋ। ਬੈਂਕ ਨੇ ਕੀ ਕਰਨਾ, ਤੁਹਾਡੇ 'ਤੇ ਕੇਸ ਲਾ ਦੇਣਾ ਸੈਕਸ਼ਨ A 138 ਦਾ। 138 ਮਤਲਬ ਕਿ ਚੈੱਕ ਬਾਊਂਸ ਦਾ ਤੁਹਾਡੇ ਕੇਸ ਲਾ ਦੇਣਾ। ਪਹਿਲਾ ਕੇਸ ਇਹ ਹੋ ਗਿਆ, ਤੁਹਾਨੂੰ ਇਹਦਾ ਨੋਟਿਸ ਆਏਗਾ। ਉਸ ਤੋਂ ਬਾਅਦ ਧਾਰਾ 25। ਧਾਰਾ 25 ਮੋਸਟਲੀ ਕੀ ਹੁੰਦੀ ਹੈ ਕਿ ਜਦੋਂ ਹੁਣ ਆਪਾਂ ਅੱਜ ਕੱਲ੍ਹ ਦੇਖਿਆ ਕਿ ਟੈਕਨੋਲੋਜੀ ਯੁੱਗ ਵਿੱਚ ਹਰ ਕੋਈ ਨਾ ਕੋਈ ਨਾ ਡਿਜੀਟਲੀ, ਮਤਲਬ ਕਿ ਫੋਨਾਂ ਤੋਂ ਲੋਨ ਲੈਂਦੇ ਪਏ। ਜੋ ਫੋਨ 'ਤੇ ਲੋਨ ਪ੍ਰੋਵਾਈਡ ਕਰਵਾਉਂਦੇ ਕੰਪਨੀਆਂ ਹੁੰਦੀਆਂ, NBC company ਹੁੰਦੀ ਜਿਹਨਾਂ ਆਪਾਂ ਲੋਨ ਲੈਂਦੇ ਹਾਂ, ਉਹ ਧਾਰਾ 25 ਦੇ ਤਹਿਤ ਆ ਜਾਂਦੇ ਆ, ਜਿਹੜੇ ਕਿ ਤੁਹਾਨੂੰ ਇੱਕ NACH form sign ਕਰਵਾਉਂਦੇ ਆ। ਹਾਲਾਂਕਿ ਤੁਸੀਂ ਉਹਨਾਂ ਨੂੰ ਕੋਈ ਚੀਜ਼ ਨਹੀਂ ਦਿੱਤੀ, ਕੋਈ ਤੁਹਾਨੂੰ ਚੈੱਕ ਸਾਈਨ ਕਰਕੇ ਨਹੀਂ ਦਿੱਤਾ, ਕੋਈ ਬਲੈਂਕ ਚੈੱਕ ਕੁਛ ਨਹੀਂ ਦਿੱਤਾ, ਪਰ ਇੱਕ ਨੈਚ ਫਾਰਮ ਤੁਹਾਡੇ ਤੋਂ ਸਾਈਨ ਕਰਵਾਉਣਾ, NACH form sign ਕਰਵਾਉਂਦੇ ਆ ਡਿਜੀਟਲੀ, ਉਹ ਫਾਰਮ ਦਾ ਕੇਸ ਤੁਹਾਡੇ 'ਤੇ ਲੱਗਦਾ ਹੈਗਾ, ਠੀਕ ਹੈ। ਉਹ ਦੂਜਾ ਕੇਸ ਇਹ ਹੋ ਗਿਆ। ਤੀਜਾ ਕੇਸ ਹੈਗਾ 420 ਦਾ। 420 ਦਾ ਕੇਸ ਉਹਨਾਂ ਦੇ ਲੱਗਦਾ ਹੁੰਦਾ ਜਿਹੜਾ ਕਿ ਬੈਂਕ ਨੂੰ ਕੋਈ ਜਾਅਲੀ ਆਪਦੇ ਕਾਗਜ਼ ਪੱਤਰ, ਜਿਵੇਂ ਕਿ ਆਧਾਰ ਕਾਰਡ ਹੋ ਗਿਆ, ਪੈਨ ਕਾਰਡ ਹੋ ਗਿਆ ਜਾਂ ਕੋਈ ਵੋਟ ਕਾਰਡ ਹੋ ਗਿਆ, ਜਾਅਲੀ ਕਾਗਜ਼ ਪੱਤਰ ਦੇ ਕੇ, ਉਹ ਰਹਿੰਦੇ ਕਿੱਥੇ ਹੋਰ ਹੁੰਦੇ ਆ, ਮੈਂਸ਼ਨ ਕਿਸੇ ਦਾ ਹੋਰ ਦਾ ਹੁੰਦਾ, ਉਹਦਾ ਲੱਗਦਾ 420 ਦਾ ਕੇਸ। ਇਹ ਤਿੰਨ ਕੇਸ ਜਿਹੜੇ ਹੈਗਾ ਬੈਂਕ ਤੁਹਾਡੇ 'ਤੇ ਲਾ ਸਕਦਾ ਹੈ। ਹੁਣ ਇਹਨਾਂ ਵਿੱਚ ਤੁਹਾਡੇ ਰਾਈਟਸ ਕੀ ਹੈ, ਤੁਹਾਡੇ ਅਧਿਕਾਰ ਕੀ ਹੈ? RBI ਕਹਿੰਦਾ ਕਿ ਜਿਹੜਾ ਬੰਦਾ ਡਿਫਾਲਟਰ ਹੋ ਗਿਆ, ਉਹਨੂੰ ਕਲੋਜ਼ਲੀ ਮੈਂਸ਼ਨ ਕੀਤਾ ਜਾਵੇ, ਉਹਨੂੰ ਹੈਂਡਲ ਕੀਤਾ ਜਾਵੇ ਪਿਆਰ ਨਾਲ। ਜਿਹੜਾ ਉਹਦੇ ਅਕਾਊਂਟ ਦੀ ਪਰਸਨਲ ਡਿਟੇਲ ਹੈਗੀ ਆ, ਉਹ ਕਿਸੇ ਥਰਡ ਪਾਰਟੀ ਨਾਲ ਸ਼ੇਅਰ ਨਹੀਂ ਕਰਨੀ ਚਾਹੀਦੀ। ਥਰਡ ਪਾਰਟੀ ਮਤਲਬ ਕਿ ਜਿਵੇਂ ਕੋਈ ਹੋਰ ਬੰਦਾ, ਕੋਈ ਉਹਦੇ ਸਕਾ ਸੰਬੰਧੀ ਆ ਗਿਆ ਜਾਂ ਕੋਈ ਰਿਸ਼ਤੇਦਾਰ ਦੇ ਸਾਹਮਣੇ ਉਹਦੀ ਬੰਦਾ ਬੇਇੱਜ਼ਤੀ ਨਹੀਂ ਕਰ ਸਕਦਾ। ਹਾਂ, ਜੇ ਕੋਈ ਰਿਕਵਰੀ ਏਜੰਟ ਤੁਹਾਡੇ ਨਾਲ ਤੁਹਾਡੇ ਘਰ ਵੀ ਆਉਂਦਾ ਰਿਕਵਰੀ ਕਰਨ ਵਾਸਤੇ, ਤਾਂ ਪਹਿਲਾਂ ਤੁਹਾਨੂੰ ਉਹ ਫੋਨ ਕਰਕੇ ਆਵੇਗਾ ਕਿ ਬਾਈ ਮੈਂ ਆਹ, ਇਹਦਾ ਮੇਰਾ ਨਾਂ ਆਹ ਹੈਗਾ, ਮੈਂ ਆਹ ਬੈਂਕ ਤੋਂ ਬੋਲਦਾ, ਮੈਂ ਤੁਹਾਨੂੰ ਮਿਲਣਾ ਚਾਹੁੰਦਾ, ਤੁਹਾਡੇ ਲੋਨ ਦੀ ਗੱਲ ਕਰਨਾ। ਪਹਿਲਾਂ ਤੁਹਾਨੂੰ ਫੋਨ ਕਰਕੇ ਫਿਰ ਤੁਹਾਡੇ ਘਰੇ ਆਏਗਾ। ਆਫਟਰ 7 PM ਤੋਂ ਬਾਅਦ, ਸ਼ਾਮ ਦੇ 7 PM ਤੋਂ ਬਾਅਦ ਰਿਕਵਰੀ ਏਜੰਟ ਤੁਹਾਡੇ ਘਰ ਨਹੀਂ ਆ ਸਕਦਾ। ਉਦੋਂ ਪਹਿਲੇ ਪਹਿਲੇ ਤੁਹਾਡੇ ਨਾਲ ਗੱਲਬਾਤ ਕਰਕੇ ਆ ਜਾ ਸਕਦਾ, ਕੋਈ ਵੱਡੀ ਗੱਲ ਨਹੀਂ, ਠੀਕ ਹੈ। ਉਹਦੇ ਕੋਲ ਬਕਾਇਦਾ ਇਸ ਤਰ੍ਹਾਂ ਦਾ ਉਹਦੇ ਕੋਲ ਇਹ ਪ੍ਰੂਫ ਹੋਣਾ ਚਾਹੀਦਾ ਕਿ ਹਾਂ, ਰਿਕਵਰੀ ਦਾ ਉਹਦੇ ਕੋਲ ਅਧਿਕਾਰ ਹੋਣਾ ਚਾਹੀਦਾ, ਉਹ ਤੁਹਾਡੇ ਘਰ ਆ ਸਕਦਾ ਹੈਗਾ।
ਪਰ ਜਦੋਂ ਤੁਸੀਂ ਡਿਫਾਲਟਰ ਹੋ ਜਾਂਦੇ ਹੋ KCC ਲਿਮਟਾਂ 'ਚ, KCC limit ਮਤਲਬ ਕਿ ਜਿਹੜੀ ਆਪਣੀ ਜ਼ਮੀਨ 'ਤੇ ਲਿਮਟਾਂ ਬੰਨੀਆਂ ਹੋਈਆਂ, ਤੁਸੀਂ ਉਹ 'ਚ ਡਿਫਾਲਟਰ ਹੋ ਗਏ, ਉਹਦੇ ਵਿੱਚ ਮੋਸਟਲੀ ਕੀ ਹੁੰਦਾ ਕਿ ਤੁਹਾਡੀ ਇੱਕ ਸੈਟਲਮੈਂਟ ਹੁੰਦੀ ਹੈ। ਆਏ ਤੋਂ 3 ਸਾਲ ਜਾਂ 4 ਸਾਲਾਂ ਬਾਅਦ ਜਦੋਂ ਵੀ ਹੋਵੇ, ਤੁਹਾਡੀ ਸੈਟਲਮੈਂਟ ਹੋਣੀ ਹੈ। ਸੈਟਲਮੈਂਟ ਵਿੱਚੋਂ ਜਿਹੜਾ ਅਮਾਊਂਟ ਹੁੰਦਾ, ਜਿਹੜਾ ਬੈਂਕ ਕੇਸ ਕਰਦਾ, ਉਹ ਚੈੱਕ ਬਾਊਂਸ ਦਾ ਕੇਸ ਹੀ ਮੋਸਟਲੀ ਲੱਗਦਾ, ਕਿਉਂਕਿ ਜਦੋਂ ਤੁਸੀਂ ਲਿਮਟ ਬਣਾਉਣੇ ਆ ਨਾ, ਅੱਜ ਦੇ ਟਾਈਮ 'ਚ ਇੱਕ ਬਲੈਂਕ ਚੈੱਕ ਸਾਈਨ ਕਰਾਇਆ ਨਾ ਬੈਂਕ ਤੁਹਾਡੇ ਤੋਂ, ਤੁਸੀਂ ਚੈੱਕ ਸਾਈਨ ਕਰਕੇ ਬੈਂਕ ਨੂੰ ਦਿੰਦੇ ਹੋ ਅਤੇ ਉਹ ਚੈੱਕ ਬੈਂਕ ਨੇ ਭਰ ਕੇ ਤੁਹਾਡੇ ਕੇਸ ਲਾਉਣਾ ਕਿ ਬੰਦਾ ਡਿਫਾਲਟਰ ਹੈਗਾ, ਇਹਦਾ ਕੇਸ ਲਾ ਦਿਓ। ਉਹ ਕੇਸ ਦਾ ਜਿੰਨਾ ਵੀ ਖਰਚਾ ਆਉਂਦਾ, ਉਹ ਖਰਚੇ ਦਾ ਬੋਝ ਹੈਗਾ ਉਹ ਤੁਹਾਡੇ 'ਤੇ ਪੈਂਦਾ, ਉਹ ਤੁਹਾਡੇ ਵੱਲੋਂ ਹੀ ਕਵਰ ਕੀਤਾ ਜਾਂਦਾ ਖਰਚਾ। ਇਸ ਲਈ ਮੈਂ ਕਹਿਣਾ ਕਿ ਆਪਣੇ ਮਨ 'ਚ ਇਹ ਖਿਆਲ ਤੁਸੀਂ ਨਾ ਹੀ ਲਿਆਓ ਕਿ ਆਪਾਂ ਡਿਫਾਲਟਰ ਹੋਣਾ, ਠੀਕ ਹੈ। ਰੱਬ ਨਾ ਕਰੇ ਕੋਈ ਇਹੋ ਜਿਹਾ ਹੋਵੇ, ਤੁਸੀਂ ਕੋਈ ਸੰਦ ਜਿਹੜਾ ਖਰੀਦੋ, ਲਿਮਟ ਚੱਕ ਕੇ ਕੋਈ ਆਪਦਾ ਕੋਈ ਟਰੈਕਟਰ ਟਰਾਲੀ ਜਾਂ ਕੁਛ ਵੀ ਸੰਦ ਬਣਾਓ, ਉਹ ਸੰਦ ਤੋਂ ਤੁਸੀਂ ਕਮਾਈ ਕਰੋ, ਜ਼ਮੀਨ ਖਰੀਦੋ, ਹੋਰ ਤੁਸੀਂ ਤਰੱਕੀਆਂ ਮਾਣੋ, ਮੈਂ ਤਾਂ ਇਹੀ ਕਹਿਣਾ। ਪਰ ਫਿਰ ਵੀ ਜੇ ਤੁਸੀਂ ਨਹੀਂ ਭਰ ਸਕਦੇ ਤਾਂ ਤੁਸੀਂ ਡਿਫਾਲਟਰ ਹੋ ਜਾਂਦੇ ਹੋ। ਜਦੋਂ ਤੁਸੀਂ ਡਿਫਾਲਟਰ ਹੋ ਗਏ ਤਾਂ ਤੁਹਾਡੀ ਸੈਟਲਮੈਂਟ ਹੁੰਦੀ ਹੈ। ਜਿੰਨੀ ਤੁਹਾਡੀ ਲਿਮਟ ਦਾ ਮੂਲ ਖੜ੍ਹਾ ਹੁੰਦਾ, ਮੂਲ ਬੈਂਕ ਤੁਹਾਨੂੰ ਵਿਆਜ ਛੱਡ ਦਊਗੀ। ਜਿਹੜਾ ਮੂਲ ਖੜ੍ਹਾ, ਮੂਲ ਮੰਨ ਕੇ ਚਲੋ ਤੁਹਾਡੀ ਲਿਮਟ 3 ਲੱਖ ਦੀ ਹੈ ਅਤੇ ਵਿਆਜ ਤੁਹਾਡਾ ਹੈਗਾ ਲੱਖ ਰੁਪਈਆ, ਬੈਂਕ ਲੱਖ ਰੁਪਈਆ ਛੱਡ ਦਊ ਵਿਆਜ ਦਾ। ਜਿਹੜਾ ਮੂਲ ਹੈਗਾ 3 ਲੱਖ ਰੁਪਈਆ, ਬੈਂਕ ਉਹ ਨਹੀਂ ਛੱਡ ਸਕਦੀ ਕਿਸੇ ਵੀ ਹਾਲਤ। ਕੋਈ ਬੈਂਕ ਆ, ਚਾਹੇ ਪ੍ਰਾਈਵੇਟ ਬੈਂਕ ਚਾਹੇ ਸਰਕਾਰੀ ਬੈਂਕ ਆ, ਉਹ ਜਿਹੜੀ ਇਹ ਚੀਜ਼ ਹੈਗੀ ਹੈ ਆਫਟਰ ਸੈਟਲਮੈਂਟ ਕਰਦੇ ਟਾਈਮ ਵੀ ਤੁਹਾਡੀ ਜਿਹੜੀ ਮੂਲ ਰਕਮ ਤਾਂ ਹੈਗੀ ਉਹ ਰਿਕਵਰ ਕਰਦੀ ਹੀ ਕਰਦੀ ਹੈਗੀ ਹੈ, ਠੀਕ ਹੈ। ਉਹ ਹੁਣ ਗੱਲਬਾਤ ਕਰੀਏ ਸੈਟਲਮੈਂਟ ਕਿੰਨਾ ਹਾਲਤਾਂ 'ਚ ਹੁੰਦੀ ਹੈ। ਸੈਟਲਮੈਂਟ ਜਿਹੜੀ ਹੁੰਦੀ ਹੈ ਉਹਦੇ ਕਈ ਹਾਲਤਾਂ 'ਚ ਹੋ ਸਕਦੀ ਹੈ। ਇੱਕ ਹਾਲਤ ਹੁੰਦਾ ਕਿ ਬੰਦਾ ਲੋਨ ਨਹੀਂ ਭਰਨਾ ਚਾਹੁੰਦਾ, ਡਿਫਾਲਟਰ ਹੋ ਗਿਆ, ਉਹਦੇ ਮਨ 'ਚ ਬਣਾ ਲਿਆ ਕਿ ਮੈਂ ਭਰਨਾ ਹੀ ਨਹੀਂ। ਦੂਜਾ ਬੰਦਾ ਇਹ ਹੈਗਾ ਕਿ ਉਹਦੇ ਕੋਲ ਹੁਣ ਪੈਸੇ ਹੈ ਨਹੀਂ ਪਰ ਉਹ ਲੋਨ ਭਰਨਾ ਚਾਹੁੰਦਾ, ਉਹਨੂੰ ਬੈਂਕ ਟਾਈਮ ਦੇ ਦਿੰਦੇ ਵੀ ਤੂੰ ਮਹੀਨਾ ਜਾਂ 6 ਮਹੀਨੇ ਲੈ ਲਾ, 3 ਮਹੀਨੇ ਲੈ ਲਾ, ਆਪਦਾ ਲੋਨ ਰਿਕਵਰ ਕਰ ਦੇ, ਟਾਈਮ ਦੇ ਸਕਦੇ, ਕੋਈ ਵੱਡੀ ਗੱਲ ਇਹ ਨਹੀਂ। ਤੀਜਾ ਕੇਸ ਆ ਗਿਆ ਜੀ, ਇੱਕ ਮੇਰੇ ਕਿਸਾਨ ਭਰਾ ਨੇ ਮੈਨੂੰ ਮੈਸੇਜ ਕੀਤਾ ਕਿ ਜੀ ਮੇਰੇ ਫਾਦਰ ਸਾਹਿਬ ਦੇ ਨਾਂ 'ਤੇ ਲਿਮਟ ਸੀਗੀ ਅਤੇ ਲਿਮਟ ਸੀਗੀ ਉਹਨਾਂ ਨੂੰ ਬਣਾਏ ਹੋਏ ਸਾਲ ਹੀ ਹੋਇਆ ਸੀ ਜਾਂ 1.5 ਸਾਲ ਜਿੰਨਾ ਵੀ ਹੋਇਆ ਸੀਗਾ, ਉਹਨਾਂ ਦੀ ਡੈਥ ਹੋ ਚੁੱਕੀ ਹੈ। ਡੈਥ ਹੋਈ ਨੂੰ ਇੰਨਾ ਟਾਈਮ ਹੋ ਗਿਆ ਤਾਂ ਹੁਣ ਉਹਦੇ ਕੇਸ 'ਚ ਕੀ ਹੋਏਗਾ? ਹੁਣ ਜਿਵੇਂ ਡੈਥ ਹੋ ਗਈ ਪਰਸਨਲ ਦੀ, ਉਹਦੇ ਵਿੱਚ ਵੀ ਸੈਟਲਮੈਂਟ ਹੀ ਹੁੰਦੀ ਹੈ। ਬੈਂਕ ਇੱਕ ਜਿਹਾ ਪਰਟੀਕੂਲਰ ਅਮਾਊਂਟ ਹੈਗਾ, ਉਹ ਤੁਹਾਨੂੰ ਦੱਸ ਸਕਦਾ ਵੀ ਇੰਨਾ ਤੁਸੀਂ ਭਰਨਾ ਹੈਗਾ ਅਤੇ ਜਿਹੜਾ ਬਾਕੀ ਉਹ ਛੱਡ ਦੂਗਾ, ਉਹ ਸੈਟਲਮੈਂਟ ਕਰਕੇ ਤੁਹਾਡਾ ਕੇਸ ਨਿਬੜ ਸਕਦਾ। ਹਰ ਹਾਲਤ 'ਚ ਕਹਿ ਦਈਏ ਕਿ ਐਂਡ 'ਤੇ ਆ ਕੇ ਸੈਟਲਮੈਂਟ ਹੋਣੀ ਹੀ ਹੋਣੀ ਹੈ, ਬੈਂਕ ਨੇ ਪੈਸਾ ਰਿਕਵਰ ਕਰਨਾ ਹੀ ਕਰਨਾ, ਬੈਂਕ ਕਦੇ ਵੀ ਪੈਸਾ ਨਾ ਛੱਡੂਗੀ, ਠੀਕ ਹੈ। ਜੇ ਤੁਸੀਂ ਡਿਫਾਲਟਰ ਹੋ ਗਏ, ਤੁਹਾਨੂੰ ਕੋਈ ਲੋੜ ਨਹੀਂ ਡਰਨ ਦੀ, ਕੋਈ ਲੋੜ ਨਹੀਂ। ਹਾਂ, ਇੰਪੈਕਟ ਤੁਹਾਡੇ 'ਤੇ ਪੈਣਾ, ਡਰਨ ਦੀ ਕੋਈ ਲੋੜ ਨਹੀਂ, ਕਿਉਂਕਿ ਮੋਸਟਲੀ ਕੇਸ ਲੱਗਦੇ ਹੁੰਦੇ ਆ, ਕੇਸ ਪੈਸੇ ਤੁਸੀਂ ਭਰਨੇ ਹੈਗੇ ਆ, ਚਾਹੇ ਅੱਜ ਭਰੋ, ਚਾਹੇ ਸਾਲ ਨੂੰ, ਚਾਹੇ 2 ਸਾਲ ਨੂੰ, ਚਾਹੇ 5 ਸਾਲਾਂ ਨੂੰ, ਠੀਕ ਹੈ। ਜਿਹੜਾ ਕੇਸ ਲੱਗਿਆ, ਤਰੀਕਾਂ ਪੈਣਗੀਆਂ ਤੁਹਾਨੂੰ, ਤੁਸੀਂ ਜਾਣਾ, ਜੇ ਨਹੀਂ ਗਏ ਤਾਂ ਬੈਂਕ ਥੋੜ੍ਹੀ ਜਿਹੀ ਜ਼ਮੀਨ ਦਾ ਰਿਕਵਰੀ ਕਰਨ ਦਾ ਹੁਕਮ ਦੇ ਸਕਦੀ ਹੈ, ਠੀਕ ਹੈ, ਪ੍ਰਾਈਵੇਟ ਏਜੰਸੀਆਂ ਨੂੰ। ਇਸ ਲਈ ਤੁਸੀਂ, ਮੈਂ ਕਹਿਣਾ ਕਿ ਤੁਸੀਂ ਬੈਂਕ ਜਾ ਕੇ ਬੈਂਕ ਨਾਲ ਵਾਰਤਾਲਾਪ ਕਰਨੀ ਲਾਜ਼ਮੀ ਹੈਗੀ, ਠੀਕ ਹੈ। ਕੋਈ ਗੱਲ ਨਹੀਂ, ਨਹੀਂ ਭਰਿਆ ਗਿਆ ਤਾਂ ਕਿੱਡੀ ਗੱਲ ਹੈ, ਕੋਈ ਚੱਕਰ ਨਹੀਂ, ਮਾੜਾ ਟਾਈਮ ਕਦੇ ਆ ਵੀ ਜਾਂਦਾ ਬੰਦੇ 'ਤੇ, ਪਰ ਘਬਰਾਉਣ ਦੀ ਕੋਈ ਲੋੜ ਨਹੀਂ। ਬੈਂਕ ਜਾ ਕੇ ਉਸ ਚੀਜ਼ ਦਾ ਹੱਲ ਕਰਨਾ, ਨਿਪਟਾਰਾ ਕਰਨਾ ਹੈਗਾ, ਠੀਕ ਹੈ। ਬੈਂਕ ਤੁਹਾਡੀ ਗੱਲ ਸੁਣੂਗਾ।
ਚਾਹੇ ਕੋਈ NBFC company ਹੈ, ਕੋਈ ਵੀ ਹੈਗਾ, ਤੁਹਾਡੀ ਗੱਲ ਸੁਣਨਗੇ, ਤੁਹਾਡੇ ਨਾਲ ਕੋਈ ਉਹ ਬੁਰਾ ਵਿਵਹਾਰ ਨਹੀਂ ਕਰਦੇ, ਕਿਉਂਕਿ ਉਹਨਾਂ ਨੇ ਆਪਦਾ ਪੈਸਾ ਰਿਕਵਰ ਕਰਨਾ ਹੁੰਦਾ ਜਿਹੜਾ ਤੁਹਾਨੂੰ ਦਿੱਤਾ ਹੁੰਦਾ, ਠੀਕ ਹੈ। ਇਹਦੇ ਨਾਲ ਕੋਈ ਤੁਹਾਡੇ ਨਾਲ ਕੋਈ ਉਨੀ ਇੱਕੀ ਨਹੀਂ ਕੀਤੀ। ਬਾਕੀ ਜਿਹੜੇ ਵੀ ਤੁਸੀਂ ਟੌਪਿਕ 'ਤੇ ਵੀਡੀਓ ਚਾਹੁੰਦੇ ਹੋ ਕਿ ਆਹ ਟੌਪਿਕ 'ਤੇ ਵੀਡੀਓ ਬਣਾਈ ਜਾਵੇ, ਤੁਸੀਂ ਮੈਨੂੰ ਕਮੈਂਟ ਕਰਕੇ ਤੁਸੀਂ ਦੱਸ ਸਕਦੇ ਹੋ, ਪਰਸਨਲ ਮੈਸੇਜ ਕਰਕੇ ਤੁਸੀਂ ਦੱਸ ਸਕਦੇ ਹੋ। ਮੈਂ ਤੁਹਾਡੇ ਲਈ ਉਹ ਵੀਡੀਓ ਲੈ ਕੇ ਆਵਾਂਗਾ। ਤੁਹਾਨੂੰ ਉਸ ਚੀਜ਼ ਦਾ ਜਿਹੜਾ ਤੁਹਾਡੇ ਕੁਐਸਚਨ ਹੋਣਗੇ, ਪ੍ਰਸ਼ਨ ਹੋਣਗੇ, ਤੁਹਾਨੂੰ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗਾ ਜੀ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਣਾ, ਠੀਕ ਹੈ। ਮਿਲਦੇ ਹਾਂ ਕਿਸੇ ਹੋਰ ਵੀਡੀਓ ਟੌਪਿਕ 'ਤੇ ਆਪਾਂ। ਧੰਨਵਾਦ ਜੀ।